ਪੰਜਾਬ ਸਰਕਾਰ ਆਪਦੇ ਦੁਆਰ, ਆਮ ਆਦਮੀ ਪਾਰਟੀ ਦੀ ਜਿਹੜੀ ਸੋਚ ਹੈ ਨਾ, ਉਹ ਲੋਕਾਂ ਤੱਕ ਪਹੁੰਚਣ ਦੀ ਹੈ, ਭਾਵੇਂ ਕੋਈ ਲੀਡਰ ਹੋਵੇ ਜਾਂ ਇੱਕ ਇੱਕ ਵਲੰਟੀਅਰ। ਮੈਨੂੰ ਬੜਾ ਮਾਣ ਹੈ ਸਾਡੇ ਮਾਣਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ, ਸਿਹਤ ਮੰਤਰੀ ਪੰਜਾਬ ਡਾਕਟਰ ਬਲਬੀਰ ਸਿੰਘ ਜੀ ਤੇ ਇਹੋ ਜਿਹੇ ਕੈਂਪ ਹੈ ਜਿਹੜੇ ਲੱਗਦੇ ਆ ਰਹੇ ਹੈ ਔਰ ਇਹ ਕੈਂਪਾਂ ਦੇ ਵਿੱਚ ਲੋਕਾਂ ਦੀਆਂ ਮੁਸ਼ਕਿਲਾਂ ਤੁਸੀਂ ਦੇਖਿਆ, ਅੱਜ ਲੋਕਾਂ ਦੇ ਖੁਸ਼ੀ ਦੀ ਲਹਿਰ ਸੀ, ਲੋਕਾਂ ਦੇ ਕੰਮ ਨਾਲ ਦੀ ਨਾਲ ਵੀ ਹੋਏ ਹੈ ਤੇ ਕੁਝ ਕੰਮ ਐਸੇ ਪੈਂਡਿੰਗ ਵੀ ਹੈ ਵੀ ਜਿਨ੍ਹਾਂ ਲਈ 25 ਸਰਕਾਰੀ ਅਧਿਕਾਰੀ, ਜਿਹਦੇ ਵਿੱਚ ਆਪਾਂ ਕਹਿ ਲਈਏ ਮਾਣਯੋਗ ਕਮਿਸ਼ਨਰ ਸਾਹਿਬ, ਡੀਐਸਪੀ ਸਾਹਿਬਾਨ, ਐਸਡੀਐਮ, ਉਸ ਤੋਂ ਬਾਅਦ ਡੀਸੀ ਮੈਮ ਤੱਕ ਸਭ ਜਿਹੜੇ ਜਿਹੜੇ ਮਤਲਬ ਸਰਕਾਰੀ ਅਧਿਕਾਰੀ ਆਏ, ਉਹਨਾਂ ਨੂੰ ਡਾਕਟਰ ਸਾਹਿਬ ਨੇ ਆਦੇਸ਼ ਜਾਰੀ ਕੀਤੇ ਔਰ ਉਹ ਜਿਹੜੇ ਕੰਮ ਪੈਂਡਿੰਗ ਹੈ, ਉਹ ਵੀ ਕੰਮ ਹੈ ਜਿਹੜੇ ਉਹਨਾਂ ਨੇ ਇੱਕ ਟਾਈਮ ਬੰਦ ਤਰੀਕੇ ਨਾਲ ਕਰਨ ਲਈ ਕਿਹਾ। ਤੇ ਆਸ ਹੈ ਵੀ ਲੋਕ ਵੀ ਬੜੇ ਖੁਸ਼ ਹੈ ਤੇ ਕੰਮ ਵੀ ਹੈ ਜਿਹੜੇ ਉਹ ਦੁੱਗਣੀ ਨਹੀਂ ਚੌਗਣੀ ਸਪੀਡ ਨਾਲ ਹੋਣੇ ਸ਼ੁਰੂ ਹੋ ਜਾਣਗੇ।
ਜੇ ਆਪਾਂ ਗੱਲ ਕਰੀਏ ਕਿਸਾਨਾਂ ਦੇ ਵਿੱਚ ਜਿਹੜੇ ਹੈਗੇ, ਮੰਡੀਆਂ ਦੇ ਵਿੱਚ ਜਿਹੜੇ ਕਿਸਾਨ ਨੇ ਹਜੇ ਤੱਕ ਰੁਲੇ ਨੇ, ਕੀ ਲੱਗਦਾ ਤੁਹਾਨੂੰ? ਦੁਨੀਆ ਕਹਿ ਰਹੀ ਆ ਕਿ ਲੰਬੇ ਸਮੇਂ ਤੋਂ ਇਹ ਪਹਿਲੀ ਵਾਰ ਦੇਖਣ ਨੂੰ ਮਿਲਿਆ ਕਿ ਝੋਨੇ ਦੀ ਫਸਲ ਮੰਡੀਆਂ ਦੇ ਵਿੱਚ ਰੁਲ ਰਹੀ ਆ, ਡਿਸਕਲਰ ਹੋ ਗਿਆ, ਉਹਨਾਂ ਦੀ ਨੁਕਸਾਨੀ ਗਈ ਆ ਫਸਲ, ਚਾਹੇ ਸਰਕਾਰ ਦੇ ਪੱਲੇ ਹੀ ਆ ਪੈ ਗਈ, ਪਰ ਕਿਤੇ ਨਾ ਕਿਤੇ ਕਿਸਾਨ ਪਰੇਸ਼ਾਨ ਹੋਏ ਨੇ। ਕੀ ਲੱਗਦਾ ਸਰਕਾਰ ਦਾ ਧਿਆਨ ਸਿਰਫ ਵੋਟਾਂ 'ਚ ਹੀ ਆ ਕਿ ਕਿਸਾਨਾਂ ਨੂੰ ਮਤਲਬ ਜਿਹੜਾ ਹੈਗਾ ਸੁੱਖ ਦਾ ਸਾਹ ਦਵਾਉਣ ਦੇ ਵਿੱਚ ਵੀ ਹੈਗਾ?
ਦੇਖੋ, ਸਰਕਾਰ ਦੀ ਗੱਲ ਕਰੋਗੇ, ਪਹਿਲੀ ਸਰਕਾਰ ਹੈ ਜਿਹਦਾ ਧਿਆਨ ਲੋਕਾਂ ਦੇ ਵਿੱਚ ਹੈ, ਕਿਸਾਨਾਂ ਦੇ ਵਿੱਚ ਹੈ। ਇੱਕ ਇੱਕ ਬੰਦੇ ਦੇ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ, ਅਪਰੋਚ ਕਰਦੀ ਹੈ ਸਰਕਾਰ। ਹੁਣ ਤੁਸੀਂ ਗੱਲ ਕੀਤੀ ਮੰਡੀਆਂ ਦੀ, ਕਿਸਾਨਾਂ ਦੀ ਗੱਲ ਕੀਤੀ, ਉੱਥੇ ਕਿਤੇ ਨਾ ਕਿਤੇ ਕੇਂਦਰ ਸਰਕਾਰ ਦਾ ਜਿਹੜਾ ਰੋਲ ਸੀਗਾ ਉਹ ਤੁਹਾਨੂੰ ਵੀ ਪਤਾ ਹੈ ਜੀ, ਕਿਸਾਨਾਂ ਨੂੰ ਵੀ ਪਤਾ ਹੈ, ਲੋਕਾਂ ਨੂੰ। ਪੰਜਾਬ ਸਰਕਾਰ ਨੇ ਆਪਣਾ ਕੰਮ ਕੀਤਾ ਸੀ, ਕਿਤੇ ਕੇਂਦਰ ਸਰਕਾਰ ਤੋਂ ਜਿਹੜਾ ਕੰਮ ਹੈ ਉਹਦੇ ਕਾਰਨ ਕੋਈ ਡਿਲੇ ਹੋਈ ਹੈ, ਬਾਕੀ ਐਸੀ ਕੋਈ ਗੱਲ ਨਹੀਂ ਜੀ।
ਬੀਜੇਪੀ ਸਰਕਾਰ ਕਹਿ ਰਹੀ ਹੈ ਕਿ ਪੰਜਾਬ ਨੂੰ ਅਸੀਂ ਅਮਾਉਂਟ ਦੇ ਦਿੱਤੀ ਹੈ, ਕਿਸਾਨਾਂ ਦਾ ਖਾਤੇ ਵਿੱਚ ਪਾਈ ਜਾਵੇ, ਬਟ ਇਹ ਜਿਹੜੀ ਨੈਗਲੀਜੈਂਸੀ ਹੈਗੀ ਆ ਪੰਜਾਬ ਸਰਕਾਰ ਦੀ ਆ। ਪੰਜਾਬ ਸਰਕਾਰ ਜਿਹੜੀ ਗੇਂਦ ਆ ਉਹ ਕੇਂਦਰ ਦੇ ਪਾਲੇ ਸੁੱਟ ਦਿੰਦੀ ਆ। ਕਿਤੇ ਨਾ ਕਿਤੇ ਇੱਕ ਤਰ੍ਹਾਂ ਦਾ ਕਿਸਾਨਾਂ ਨੂੰ, ਆੜ੍ਹਤੀਆਂ ਨੂੰ ਤੇ ਸ਼ੈਲਰ ਮਾਲਕਾਂ ਨੂੰ ਪੰਜਾਬੀ 'ਚ ਕਹਿ ਲਓ ਬੇਵਕੂਫ ਸਮਝਿਆ ਜਾ ਰਿਹਾ।
ਦੇਖੋ, ਇਹ ਗੱਲ ਬੀਜੇਪੀ ਸਰਕਾਰ ਕਹਿ ਰਹੀ ਹੈ, ਮੇਰੇ ਨਾਲ ਜ਼ਿਆਦਾ ਤੁਹਾਨੂੰ ਜ਼ਿਆਦਾ ਪਤਾ ਹੈ ਵੀ ਪੈਸਾ ਕਿੱਥੇ ਹੈ, ਆਇਆ ਜਾਂ ਨਹੀਂ ਆਇਆ, ਸਭ ਤੁਹਾਨੂੰ ਪਤਾ ਹੈ। ਭਗਵੰਤ ਮਾਨ ਸਾਹਿਬ ਦੀ ਜਿਹੜੀ ਸੋਚ ਹੈ ਨਾ, ਹੁਣ ਸਾਡੇ ਇੱਥੇ ਐਲਐਨਟੀ ਦੇ ਕੰਮ ਜਿਹੜੇ ਲੇਟ ਹੋਏ ਸੀਗੇ, ਭਗਵੰਤ ਮਾਨ ਸਾਹਿਬ ਨੇ ਸਪੈਸ਼ਲ ਆਦੇਸ਼ ਜਾਰੀ ਕਰਤੇ ਵੀ ਅਸੀਂ ਜਿਹੜੇ ਕੇਂਦਰ ਸਰਕਾਰ ਦਾ ਕੰਮ ਹੈ ਉਹ ਵੀ ਤੁਸੀਂ ਪੰਜਾਬ ਸਰਕਾਰ ਹੈ ਜਿਹੜਾ ਉਹ ਕੰਮ ਪੂਰੇ ਕਰੇਗੀ। ਤਾਂ ਭਗਵੰਤ ਮਾਨ ਸਾਹਿਬ ਕੋਲ ਤਾਂ ਬਾਅਦ ਚੋਂ ਕੋਈ ਸਮੱਸਿਆ ਆਉਂਦੀ ਹੈ, ਉਹ ਨਾਲ ਦੀ ਨਾਲ ਇਸ ਦਾ ਨਿਪਟਾਰਾ ਕਰਦੇ ਹੈ। ਜਿਹੜਾ ਕਿਸੇ ਦਾ ਇੱਕ ਇੱਕ ਪੈਸਾ ਹੈ ਉਹ ਸਰਕਾਰ ਇੱਕ ਇੱਕ ਨੂੰ ਦੇਏਗੀ, ਭਾਵੇਂ ਕੋਈ ਕਿਸਾਨ ਹੈ, ਭਾਵੇਂ ਕੋਈ ਮਜ਼ਦੂਰ ਹੈ।
ਪਟਿਆਲਾ ਦਿਹਾਤੀ ਦੀ ਗੱਲ ਕਰੀਏ, ਡਾਕਟਰ ਬਲਬੀਰ ਸਿੰਘ ਦਾ ਏਰੀਆ, ਉਹਨਾਂ ਦਾ ਇੱਕ ਹਲਕਾ ਹੈਗਾ ਇਹ। ਕਿਤੇ ਨਾ ਕਿਤੇ ਜਿਹੜੇ ਵਾਅਦੇ ਕੀਤੇ ਗਏ ਸੀ ਡਾਕਟਰ ਸਾਹਿਬ ਵੱਲੋਂ, ਉਹਨਾਂ ਦੇ ਪਰਸਨਲ ਵਾਅਦੇ, ਚਾਹੇ ਐਮਪੀ ਇਲੈਕਸ਼ਨਾਂ ਦੇ ਵਿੱਚ ਹੋਣ, ਚਾਹੇ ਉਹਨਾਂ ਦੇ ਐਮਐਲਏ ਵੇਲੇ ਹੋਣ, ਉਹ ਵਾਅਦੇ ਤਕਰੀਬਨ ਅੱਧੇ ਤੋਂ ਜ਼ਿਆਦਾ ਜਿਹੜੇ ਘੱਟ ਪੂਰੇ ਹੋਏ ਨੇ, ਬਾਕੀ ਸਾਰੇ ਉਹੀ ਆ। ਲੋਕੀ ਆਪਣਾ ਕੰਮ ਲੈ ਕੇ ਜਾਂਦੇ ਨੇ ਡਾਕਟਰ ਬਲਬੀਰ ਸਾਹਿਬ ਦੇ ਪੰਚਾਇਤੀ ਦਫ਼ਤਰ 'ਚ, ਉੱਥੇ ਕੰਮ ਨਹੀਂ ਹੁੰਦੇ, ਲੋਕ ਕਾਫੀ ਜ਼ਿਆਦਾ ਪਰੇਸ਼ਾਨ ਹੋ ਰਹੇ ਨੇ। ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਤੁਸੀਂ ਸ਼ੁਕਰ ਹੈ ਇਹ ਤਾਂ ਮੰਨਿਆ ਵੀ ਅੱਧੇ ਕੰਮ ਹੋਏ ਹੈ, ਅੱਧੀ 2.5 ਸਾਲ ਵੀ ਹੋਏ ਹੈ, ਠੀਕ ਹੈ, 2.5 ਸਾਲ ਹਾਲੇ ਪਏ ਹੈ, ਪਹਿਲੀ ਗੱਲ। ਦੂਜੀ ਗੱਲ, ਡਾਕਟਰ ਸਾਹਿਬ ਇੰਨੇ ਕੈਂਪ ਲਗਾ ਕੇ ਕੰਮਾਂ ਦੀ ਰਫ਼ਤਾਰ ਨੂੰ ਹੀ ਵਧਾ ਰਹੇ ਆ, ਤਾਂ ਹੀ ਸਰਕਾਰੀ ਅਧਿਕਾਰੀ 25 ਸਰਕਾਰੀ ਵਿਭਾਗ ਇੱਥੇ ਆਏ ਹੈ, ਤਾਂ ਇਹ ਕੰਮਾਂ ਦੀ ਡਾਕਟਰ ਸਾਹਿਬ ਰਫ਼ਤਾਰ ਹੈ ਜਿਹੜੀ ਉਹ ਦੁੱਗਣੀ ਤੋਂ ਚੌਗਣੀ ਕਰ ਰਹੇ ਆ। ਬਹੁਤ ਸਾਰੇ ਐਸੇ ਕੰਮ ਹੋਏ ਹੈ, ਸੜਕਾਂ ਦੀ ਗੱਲ ਕਰੋਗੇ, ਉਸ ਤੋਂ ਬਾਅਦ ਸੀਵਰੇਜ, ਜਿੰਨੇ ਕੰਮ ਹੈ ਡਾਕਟਰ ਸਾਹਿਬ ਨੇ ਇੱਥੇ ਮੁਹੱਲਾ ਕਲੀਨਿਕ ਤੋਂ ਲੈ ਕੇ ਹਰੇਕ ਕੰਮ ਹੈ ਜਿਹੜੇ ਜਿੰਨੇ ਵਾਅਦੇ ਕੀਤੇ ਹੈ, ਮੈਂ ਤਾਂ ਕਹਿੰਦਾ 60 ਤੋਂ 70% ਪੂਰੇ ਹੋ ਗਏ ਹੈ। ਬਾਕੀ ਸਮਾਂ ਸਾਡੇ ਕੋਲ ਹੈਗਾ, ਉਹ ਵੀ ਤੁਹਾਨੂੰ ਜਲਦੀ ਅਸੀਂ ਦਿਖਾਵਾਂਗੇ ਜਿਹੜੇ ਕੰਮ ਹੋ ਰਹੇ ਹੈ।
ਮਾਨਯੋਗ ਸੁਪਰੀਮ ਕੋਰਟ ਨੇ ਵਾਅਦਾ ਕੀਤਾ, ਜਿਹੜਾ ਇੱਕ ਫੈਸਲਾ ਦਿੱਤਾ ਹੈ ਕਿ ਜਿਹੜੇ 3000 ਦੇ ਕਰੀਬ ਪੰਚਾਇਤਾਂ ਚੁਣੀਆਂ ਗਈਆਂ ਨੇ, ਇਹ ਇੱਕ ਅਚੰਭੇ ਦੀ ਗੱਲ ਆ। ਤੁਸੀਂ ਇਸ ਬਾਰੇ ਕੀ ਕਹਿੰਦੇ ਹੋ?
ਅਚੰਭੇ ਦੀ ਗੱਲ ਹੈ, ਮੈਂ ਤੁਹਾਡਾ ਮਤਲਬ ਸਮਝਿਆ ਨਹੀਂ ਸਰ।
ਉਹ ਕਹਿੰਦੇ ਵੀ ਜਿਹੜੀ 3000 ਪੰਚਾਇਤਾਂ ਅਨਅਪੋਜ਼ ਜਿਤਾਈਆਂ ਬਣਾਈਆਂ ਗਈਆਂ ਨੇ ਪੰਜਾਬ ਸਰਕਾਰ ਵੱਲੋਂ, ਇਹਦੇ ਵਿਰੁੱਧ ਉਹਨਾਂ ਨੇ ਕਿਹਾ ਕਿ ਕੋਈ ਵੀ ਬੰਦਾ ਜਿਹੜਾ ਅਸੰਤੁਸ਼ਟ ਪੰਚਾਇਤ ਬਣੀ ਆ, ਉਹਦੇ ਤੇ ਮਤਲਬ ਰਿਟ ਕਰ ਸਕਦਾ ਵਾ। ਤੁਸੀਂ ਇਸ ਬਾਰੇ ਕੀ ਕਹਿੰਦੇ ਹੋ?
ਨਹੀਂ, ਦੇਖੋ, ਇੱਥੇ ਜੇ ਤੁਸੀਂ ਗੱਲ ਕਰੋਗੇ ਪੰਜਾਬ ਦੇ ਵਿੱਚ ਜਿੰਨੀ ਸਰਪੰਚ ਦੀ ਤੇ ਪੰਚ ਦੀ ਜਿਹੜੀ ਚੋਣ, ਪੰਚਾਇਤੀ ਚੋਣਾਂ ਦੀ ਗੱਲ ਕਰ ਰਹੇ ਹੋਈ ਹੈ, ਸਾਰੀਆਂ ਬਿਲਕੁਲ ਇਮਾਨਦਾਰੀ ਨਾਲ ਹੋਈਆਂ ਔਰ ਅਸੀਂ ਇਸ ਗੱਲ ਨੂੰ ਮੰਨਦੇ ਹਾਂ। ਤੁਸੀਂ ਕਿਸੇ ਨੇ ਰਿਟ ਪਾਣੀ ਜੋ ਮਰਜ਼ੀ ਕੋਈ ਕਰੇ, ਪਰ ਜਿੰਨੀਆਂ ਹੋਈਆਂ ਉਹ ਇਮਾਨਦਾਰੀ ਨਾਲ ਹੋਈਆਂ। ਇਹ ਤੁਹਾਨੂੰ ਆਉਣ ਵਾਲੇ ਸਮੇਂ 'ਚ ਪਤਾ ਲੱਗ ਜਾਣਗੀਆਂ।
ਪੰਜਾਬ ਦੀ।